ਬੈਠੇ।
ਨਹੀਂ ਜਾਣੇ ਆ ਤਾਈ, ਮੇਰੀ ਗੱਲ ਸੁਣ ਲਾ।
ਹਾਂ।
ਪਤਾ ਕੀ ਹੈ, ਮੈਂ ਨਾ ਏਡੀ ਦੂਰੋਂ ਚੱਲ ਕੇ ਆਈ ਆ, ਮੈਂ ਕਿਹਾ ਮੈਂ ਨਾ 2 ਮਿੰਟ ਦਮ ਲੈ ਲਾਂ।
ਦਮ ਕਰ ਲੈ ਭਾਈ, ਪੈਸੇ ਤਾਂ ਨਹੀਂ ਮੰਗਣੇ, ਗੋਹਾ ਕੂੜਾ ਕਰ ਤੇ ਕੰਮ ਤੇ ਜਾ, ਕੰਮ ਨਾਲ ਕੀ ਬਣਦਾ?
ਨਹੀਂ ਕੋਈ ਨਹੀਂ ਤਾਈ, ਤੂੰ ਘੱਟ ਦੇ ਦੀ ਪੈਸੇ, ਹੋਰ ਕੀ ਹੈ ਫਿਰ।
ਕਿ ਘੱਟ ਤਾਂ ਕੋਈ ਨਹੀਂ, ਤਾਂ ਰੁੱਸ ਕੇ ਬਹਿ ਜੰਨੂ।
ਨਹੀਂ ਰੁੱਸ ਕੇ ਕਿੱਥੋਂ ਬਹਿ ਜਾਣੇ, ਮੈਂ ਕਦੇ ਨਹੀਂ ਰੁੱਸੀ।
ਉਹ ਤਾਂ ਉਹਨੇ ਕਹਿੰਦੇ ਦਿਓ ਭੈਣੇ, ਸਮਾਨ ਲਿਆਉਣਾ ਹੈ, ਕਿੱਥੋਂ ਲੈ ਗਏ?
ਮੇਰੀ ਗੱਲ ਸੁਣ ਲੈ, ਇੰਨਾ ਤਾਂ ਤੁਹਾਡਾ ਹੁਣ ਕੰਮ ਪਿਆਗਾ, ਹਜੇ ਤੁਹਾਡਾ ਗੋਹਾ ਕੂੜਾ ਕਰਨਾ, ਤੁਹਾਡਾ ਝਾੜੂ ਪੋਚਾ ਕਰਨਾਗਾ, ਰੋਟੀਆਂ ਪਕਾਉਣ ਵਾਲੀਆਂ ਪਈਆਂ, ਫੇਰ ਹੀ ਖੇਤ ਜਾਊਂਗੀ ਤੁਹਾਡੇ।
ਰੋਟੀਆਂ ਤਾਂ ਖਾ ਜਾ, ਤੂੰ ਵਗ ਜਾ ਖੇਤ, ਇੱਥੇ ਕੀ ਕਰਦੀ ਐ?
ਨਹੀਂ ਤਾਈ, ਪਕਾਉਂਗੀ ਤਾਂ ਖਾਊਂਗੀ।
ਘਰੋਂ ਹੀ ਖਾ ਜਾ, ਇੱਥੇ ਹੀ ਖਾ ਜਾ।
ਹੋਰ ਲੈ ਤੂੰ ਐਂ ਦੱਸ, ਆਟਾ ਗੁੰਨਿਆ ਹੀ ਤੂੰ?
ਆਟਾ ਗੁੰਨਿਆ ਪਿਆ, ਲਾ ਲਾ ਰੋਟੀਆਂ ਤੇ ਲਾ ਕੇ ਤੇ ਖਾ ਕੇ ਵਗ ਜਾ।
ਚੰਗਾ, ਮੈਂ ਲਾ ਕੇ ਵਗ ਜਾਨੀ ਆ, ਕੋਈ ਨਹੀਂ।
ਆਹੋ।
ਨਹੀਂ ਹੋਰ ਕੀ ਕਰਾਂ ਫੇਰ, ਕਰਨਾ ਪੈਂਦਾ ਹੁਣ, ਢਿੱਡ ਕਾਰੇ ਕਰਾਉਂਦਾ ਗਾ।
ਆਈਨੇ ਦਾ ਪਸ਼ੂ ਇੰਨਾ ਗੋਹਾ ਕੂੜਾ ਹੁੰਦਾ, ਸੁੰਬਰ ਨਹੀਂ ਔਖਾ ਹੁੰਦਾ, ਮਾੜੇ ਹੁੰਦਾ ਸੁੰਬਰੀ ਨਹੀਂ ਮੂੰਹ।
ਨਹੀਂ ਤੈਨੂੰ ਪਤਾ ਹੁਣ ਆ ਜਵਾਕ ਆ ਵਿਚਾਰੇ, ਇਹਨਾਂ ਨੂੰ ਵੀ ਪਾਲਣਾ ਪੈਂਦਾ। ਉਰੇ ਆਵੇ ਪੁੱਤ, ਹੋਰ ਆ ਜਵਾਕ ਉਰੇ ਆ, ਉਰੇ ਆ। ਲੈ ਹੋਰ ਤੈਨੂੰ ਪਤਾ ਫੇਰ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਪਾਲਣਾ ਪੈਂਦਾ ਗਾ।
ਇਹ ਤਾਂ ਵਾਹਲਾ ਠਿੱਠ ਕਰਦੇ ਨਹੀਂ, ਵਾਹਲਾ ਖਾਂਦੇ, ਹੱਥ ਨੂੰ 100 ਰੁਪਇਆ ਇਹ ਖਾ ਜਾਂਦੇ, ਕੰਮ ਵਾਲਾ ਬੰਦਾ ਕੀ ਕਰੇ?
ਨਹੀਂ ਹੋਰ ਕੀ ਕਰਗੇ ਹੈਂ ਪੁੱਤ?
ਪੁੱਛੀ ਨਾ, ਆਈਂ ਖਾ ਜਾਂਦੇ।
ਚੱਲ ਕੋਈ ਨਹੀਂ, ਕੋਈ
ਚੱਲ ਚੱਲ, ਖਾ ਕੇ ਤੇ ਵਗ ਜਾ ਬੜੇ ਮੈਨੂੰ, ਇੱਥੇ ਵਿੱਚ ਕੁਛ ਨੀ ਬਣਦਾ।
ਨਹੀਂ। ਹੋਰ ਹੁਣ ਬੜੇਵੇਂ ਲਾਉਣ ਜਾਨੀ ਆ, ਗੋਹਾ ਕੂੜਾ ਜਾ ਵੀ ਖਾਸਾ ਇਕੱਠਾ ਕਰੀ ਬੈਠੂ ਹੈਂ।
ਨਹੀਂ ਕਿ ਆਈ ਨਹੀਂ, 3 ਦਿਨ ਹੋ ਗਏ, ਪੈਸੇ ਪਹਿਲਾਂ ਲਾਏ ਨੇ, ਕੰਮ ਤੇ ਆਉਂਦੀ ਨੀ।
ਨਹੀਂ ਪੈਸੇ ਕੀ ਕਰਾਂ ਤਾਈ, ਆ ਪੈਸੇ ਵੀ ਪਤਾ ਨਹੀਂ ਕਿੱਧਰ ਉੱਡ ਜਾਂਦੇ ਹੈਗੇ, ਗੁੜ ਚਾਹ ਹੀ ਨਹੀਂ ਪੂਰਾ ਆਉਂਦਾ ਨਪੁੱਤੇ ਦਾ।
ਆਹੋ, ਜਵਾਕ ਵਾਲੇ ਆਪੇ ਨੀ ਪੂਰਾ ਆਉਂਦਾ, ਜਵਾਕਾਂ ਨੂੰ ਖਵਾ ਦਿੰਦੇ।
ਅੱਜ ਪਹਿਲਾਂ ਗਰਾਂ ਬਾਗੀ। ਹੋਰ ਕੁੜੇ ਤੁਸੀਂ ਸਿੱਟਦੇ ਨਾ।
ਨਾ ਭੈਣੇ, ਫਿਰ ਤੈਨੂੰ ਪੈਸੇ ਦਿੱਤਾ ਦਾ ਕੀ ਫਾਇਦਾ ਜੇ ਤੁਸੀਂ ਗੋਹਾ ਕੂੜਾ ਕਰਨਾ?
ਨਹੀਂ ਫੇਰ ਕੀ ਹੋ ਗਿਆ, ਪੈਸੇ ਭੈਣੇ ਬਲਾਂ ਗਿਣਦੇ ਹੋ। ਅੱਗੇ ਉਹ ਮਿੰਦੋ ਵੀ ਇੰਨੇ ਪੈਸੇ ਗਿਣਿਆ ਕਰੇ, ਮੈਂ ਤਾਂ ਪੈਸੇ ਲੈਤੇ, ਉਹਨੇ ਤਾਂ ਭੈਣੇ ਜੀਣਾ ਹਰਾਮ ਕਰਤਾ।
ਭੈਣੇ ਐ ਬਣਦੇ ਹੀ ਨਾ, ਬਹੁਤ ਔਖਾ ਹੈ, ਜਵਾਕ ਬੈਠਾ ਦੂਰ ਪ੍ਰਦੇਸਾਂ ਤੋਂ ਮਸਾਂ ਲਿਆਉਂਦਾ ਹੈ, ਕੀ ਕਰੀਏ?
ਹੋਰ ਨਹੀਂ ਤਾਈ, ਤੁਸੀਂ ਤਾਂ ਪੁੱਛਣਾ ਭੈਣੇ, ਬਾਹਲਾ ਗੁਮਾਨ ਕਰ ਦੂੰਗਾ ਆਪਦੇ ਪੈਸੇ ਦਾ।
ਭਗਵਾਨ ਕਹਦਾ ਭੈਣੇ, ਉਧਰ ਮੇਰੇ ਮਗਰ ਫੌਜਣ ਪਈ ਜਾਂਦੀ ਹੱਥ ਨੇ।
ਹੋਰ ਨਹੀਂ ਮੇਰੀ ਗੱਲ ਸੁਣ ਕੁੜੇ, ਆ ਫੌਜਣ ਨੇ ਮੈਨੂੰ ਪਹਿਲਾਂ ਸੂਟ ਦਿੱਤਾ ਸੀਗਾ ਵਿਚਾਰੀ ਨੇ, ਤੇ ਹੁਣ ਮੈਂ ਤੂੰ ਐਂ ਦੱਸ, ਉਹ ਘਰੇ ਹੈ ਕਿ ਮੈਂ ਪੁੱਛਾਂ ਉਹਨੂੰ ਕੁੜੇ ਮੈਂ ਸੂਟ ਹੀ?
ਘਰੇ ਕਿੱਥੇ, ਪਤਾ ਨਹੀਂ ਬਣੇ ਕਿਹੜਾ ਪੁੱਛਦੀ ਆ ਕਿੱਧਰ ਨੂੰ ਗਈ ਆ ਉਹ।
ਨਹੀਂ ਭੈਣੇ, ਮੈਂ ਤਾਂ ਨਾ ਉਹ ਤੋਂ ਸੂਟ ਲੈ ਕੇ ਜਾਊਂਗੀ, ਉਹ ਤਾਂ ਬਲਾ ਸੋਹਣੇ ਸੂਟ ਪਾਉਂਦੀ ਐ।
ਜਾਂਦੀ ਨੂੰ ਦਵਾ ਦਾਂਗੇ ਕੋਈ, ਹੁਣ ਦੇ ਦੂਗੀ ਦੋ ਕੱਢ ਕੇ ਉੱਥੋਂ।
ਨਹੀਂ ਉਹਨੇ ਵਿਚਾਰੀ ਨੇ ਪਹਿਲਾਂ ਵੀ ਦਿੱਤਾ ਸੀਗਾ, ਅੱਜ ਹਾਰ ਕੇ ਪਹਿਲਾਂ ਤਾਂ ਗਰਾਂ ਜਾ ਕੇ ਆਈ।
ਨੀ ਮੰਮੀ, ਕੀ ਹੋ ਗਿਆ?
ਨਹੀਂ ਹੋਣਾ ਕੀ ਸੀ, ਆ ਤਾਈ ਨੇ ਇਹ ਜਿਹਾ ਕਚੀਰਾ ਪਾ ਰੱਖਿਆ ਗਾ, ਕਹਿੰਦੀ ਦਵਾ ਦਵ ਖੇਤ ਵਗ ਜਾ। ਮੈਂ ਤਾਂ ਹਾਰ ਕੇ ਲੀੜੇ ਵੀ ਨਹੀਂ ਲਾ ਕੇ ਆਈ ਭੈਣੇ, ਮੈਂ ਜੁਕਰੀ ਆ ਗਈ, ਬਦਲ ਕੇ ਨਹੀਂ ਆਈ ਕੱਪੜੇ।
ਬਸ ਭੈਣੇ ਚਾਹ ਪੀ ਲੈ, ਕਰੀ ਜਾਂਦੀ ਆ ਫੌਜਣ, ਘੁੱਟ ਪੀ ਕੇ ਟੱਪ ਜਾ।
ਨਹੀਂ ਵਗ ਜਾਨੀ ਆ, ਪਹਿਲਾਂ ਤਾਂ ਭੈਣੇ ਥੋੜਾ ਗੋਹਾ ਕੂੜਾ ਸੱਟਾਂ ਤੇ ਫੇਰ ਹੀ ਜਾਊਂਗੀ ਮੈਂ ਪੁੱਛਣਾ। ਹਾਏ ਹਾਏ ਨੀ।
20 ਦਾ ਜਵਾਕ ਹੈ, ਪਾਲਣ ਕਿੱਥੋਂ ਲੈ ਲਈ ਫਿਰਦੀ ਰਹਿੰਦੀ ਆ ਮੋਨੂ ਭੋਨੂ ਦੇ ਨਾਲ।
ਨਹੀਂ ਹੋਰ ਜਵਾਕਾਂ ਦਾ ਢਿੱਡ ਹੀ ਨਹੀਂ ਪੂਰਾ ਆਉਂਦਾ ਨਪੁੱਤੇ ਦਾ। ਆਪ ਤਾਂ ਹੁਣ ਆਏ ਕਹਿੰਦੇ ਆ ਵੀ ਜਿਹਦੇ ਜਾਂਦੇ ਆ ਦੋ ਰੋਟੀਆਂ ਖਾ ਲੈਨੇ ਆਗੇ। ਤੇ ਚੱਲ ਭੈਣੇ। ਨੀ ਤਾਈ, ਜਦੋਂ ਬੜੇਵੇਂ ਲਾਉਣੀ ਆ, ਭੈਣੇ ਮੇਰੇ ਪੈਰ ਮੱਚਦੇ ਬਾਹਲੇ, ਕੋਈ ਤੇਰੇ ਟੁੱਟੇ ਪੁਰਾਣੇ ਛਿੱਤਰ ਜੇ ਪਏ ਤਾਂ ਮੈਨੂੰ ਦੇ ਦੇ।
ਦੇ ਦਾਂਗੇ, ਲੈ ਜੀ ਜਾਂਦੀ ਅੱਗੇ।
ਨਹੀਂ ਹੋਰ ਮੈਂ ਜਾਂਦੀ ਲੈ ਕੇ ਜਾਊਂਗੀ ਭੈਣੇ, ਸੱਚੀ ਮੇਰੇ ਤਾਂ ਲੈ ਭੈਣੇ ਦਵਾ ਦਵ ਥੋੜਾ ਗੋਹਾ ਕੂੜਾ ਸੱਟ ਦਿਆਂ ਤੇਰਾ ਮੈਂ।
ਪੁੰਨੀ ਸਹੀ ਹੈ, ਕੋਈ ਨੀ, ਜਾਂਦੇ ਨੂੰ ਫੌਜਣ ਦੇ ਹੋਣਗੇ, ਉਹ ਦੇ ਦਾਂਗੇ।
ਨਹੀਂ ਹੋਰ ਭੈਣੇ ਦੇ ਦੇ ਮੈਨੂੰ ਤਾਂ।
ਲੈ ਜੀ, ਪਹਿਲਾਂ ਭਾਂਡੇ ਵੀ ਧੋਈ ਆਈ, ਅੱਜ ਲੱਗਦੇ ਹੱਥ।
ਨਹੀਂ ਮੈਂ ਤਾਂ ਹੁਣ ਐਂ ਕਹਿੰਨੀ ਆ, ਸਾਰਾ ਦਿਨ ਕੰਮ ਕਰਦੀ ਆ ਤੇਰਾ ਮੇਰਾ। ਨਹੀਂ ਐਂ ਆ, ਤੁਹਾਡਾ ਸੁਭਾਅ ਤਾਂ ਖਰ ਭੈਣੇ ਵਧ ਗਾ।
ਨਹੀਂ ਫੇਰ ਹੀ ਟਾਈਮ ਪਾਸ ਹੁੰਦਾ ਹੈ, ਕੀ ਕਰੀਏ।
ਆਏ ਹੋਰ ਭੈਣੇ, ਉਹਨਾਂ ਦੇ ਮਿੰਦੋ ਕੇ ਵਗ ਤੇ ਚਾਹ ਦੀ ਘੁੱਟ ਤਾਂ ਦੇਵੇ ਨਾ। ਮੈਨੂੰ ਤਾਂ ਧੱਕੇ ਮਾਰ ਮਾਰ ਮਰ ਜਾਣੀ ਹੈ, ਘਰੋਂ ਕੱਢਿਆ।
ਨਹੀਂ, ਇੱਕ ਤਾਂ ਕੰਮ ਨਹੀਂ ਤੁਸੀਂ ਚੱਜ ਨਾਲ ਕਰਦੇ ਹੋ ਕਰੇ ਤੁਸੀਂ।
ਨੀ ਚੱਜ ਦਾ ਕਿਉਂ ਨਹੀਂ ਕਰਦੀਆਂ ਤਾਈ? ਤੁਹਾਡੇ ਰੋਜ਼ ਤਾਂ ਇੰਨਾ ਸੋਹਣਾ ਕੰਮ ਕਰਕੇ ਜਾਂਦੀ ਆ।
ਕਿਹੜਾ ਕਰਦੇ ਆ? ਕਚਰਾ ਵਚਰਾ ਕਰਦੇ, ਅੱਧਾ ਗੋਹਾ ਚੱਕਦੀ, ਅੱਧਾ ਚੱਕਦੀ।
ਨੀ ਮੇਰੀ ਗੱਲ ਸੁਣ ਭੈਣੇ, ਤੁਸੀਂ ਤਾਂ ਗੋਹੇ ਤੋਂ ਬਲਾਂ ਅਲਕਤ ਮੰਨਦੇ ਹੋ। ਲੈ ਕੁੜੇ, ਕੀ ਲੋੜਾ ਹੁੰਦਾ ਸੀਗਾ ਤਾਂ ਤੁਸੀਂ ਗੋਹਾ ਕੂੜਾ ਇਕੱਠਾ ਕਰਕੇ ਰੱਖਤਾ, ਤੁਸੀਂ ਸੁੱਟਿਆ ਹੁੰਦੀਆਂ।
ਨੋਟ ਤਾਂ ਉਹਦੀ ਦੇਖ ਲੈਣੇ ਨਾ ਦੀ ਤਾਈ ਆ ਤਾਂ ਪਾਟਾ ਜਿਹਾ ਬਦਲ ਕੇ ਦੇ ਦੇ, ਉਹਦੀ ਕਹਿੰਦੀ ਹੈ।
ਨੀ ਹੋਰ ਪੁੱਛਣਾ ਕੀ ਕਰਾਂ, ਨੀ ਪਾਟਿਆ ਭੈਣੇ ਚਲਾਉਂਦੇ ਨੀ। ਚੱਲ ਮੈਂ ਨਾ ਉਹ ਕਰਦੇ ਨੀ ਹੈਗੀ, ਗੋਹਾ ਕੂੜਾ ਜਿਹਾ ਸੁੱਟਦੇ, ਮੈਂ ਫੇਰ ਹੀ ਜਾਊਂ। ਨੀ ਭੈਣੇ, ਤੁਹਾਡੀ ਬੌਕਰ ਕਿੱਥੇ ਐ?
ਵੱਡੀ ਸਾਰੀ ਚੱਕ ਲਾ, ਹੁਣ ਮੈਂ ਇੱਕ ਮਾਰਾਂ।
ਨੀ ਹੋਰ ਪੁੱਛਣਾ ਕੀ ਕਰਾਂ ਤਾਈ। ਨੀ ਅੱਜ ਮੈਂ ਗਰਾਂ ਵਾਗੀ, ਅੱਜ ਦੀ ਦਿਹਾੜੀ ਲੈ ਮੇਰੀ ਖਰਾਬ ਹੋਊਗੀ। ਬੂ ਮੈਂ ਮਰ ਜਾ,
ਉਹ ਤਾਂ ਉਹਦੀ ਕਹਿੰਦੀ ਤਾਈ ਪੂਛ ਮਗਰ ਪੈਸੇ ਲਊਂਗੀ ਕਟਰੇ ਵਸੀਆਂ ਦੇ, 200-200 ਰੁਪਇਆ ਮੰਗ ਲੈਣੀ ਮਹੀਨੇ ਦਾ।
ਬੂ ਮੈਂ ਮਰ ਜਾ, ਕੁੜ ਕਿੰਨੀ ਨੀਤ ਮਾੜੀ ਐ, ਵੇਖ ਲਾ ਲੈ।
ਹਾਂ, ਫਿਰ ਉਹ ਐ ਕਹਿਣਾ ਕਰਤਾ ਇੱਕ ਕਟਰੂ ਦੇ ਘੱਟ ਲੈ ਲੂ।
ਕਿਹੜੀਆਂ ਚੰਗੀਆਂ ਨੇ? ਮੈਂ ਤਾਂ ਸਾਹਮਣੇ ਕਹਦੇ ਨੀ ਚੰਗੀਆਂ ਚੰਗੀਆਂ ਕਿਹੜੀਆਂ। ਨੀ ਹਜੇ ਤਾਂ ਆਦੀਆਂ ਪੈਸੇ ਮੰਗਦੀ ਐ, ਪੈਸੇ ਤਾਂ ਮੰਗਣੇ ਹੀ ਹੈਗੇ। ਹੋਰ ਲੈ ਦੇ ਕੇ ਆਹ ਸੜਿਆ ਜਿਹਾ ਸੂਟ, ਹਜੇ ਮੈਨੂੰ ਹਵਾ ਵਧਾਉਣੀ ਪੈਂਦੀ ਹੈਗੀ। ਸਾਡੀ ਫੌਜਣ ਦੇ ਲੀੜੇ ਦਵਾ ਦੀ। ਨੀ ਚੱਲ ਸਾਹਮਣੇ ਤਾਂ ਕਹਿਣੀ ਐ, ਦੇ ਦੇਣਗੀਆਂ ਲੀੜੇ।
ਨਹੀਂ, ਸੈਂਡਲ ਦੇ ਦਾਂਗੇ ਨਾਲ, ਕਾਹਤੋਂ ਗੁੱਸਾ ਕਰਦੀ?
ਨੀ ਤਾਈ ਮੇਰੀ ਗੱਲ ਸੁਣ, ਆ ਪਸੈਰੀ ਪਸੈਰੀ ਦੀਆਂ ਬਿੱਠਾਂ ਤਾਂ ਸਾਡੇ ਕੁੱਕੜ ਮਾਰਦੇ ਆ ਭੈਣੇ।
ਨਹੀਂ, ਕੁੱਕੜ ਤੂੰ ਹੀ ਰਖਾਇਆ ਭੈਣੇ, ਕਹਿੰਦੀ ਮੈਂ ਨਾਲ ਹੀ ਗੋਹਾ ਕੂੜਾ ਕਰਦੀ ਹਾਂ।
ਨੀ ਪੁੱਛਣ ਨੀ ਭੈਣੇ, ਹੋਰ ਹਜੇ ਤਾਂ ਬੂ ਮੈਂ ਮਰ ਜਾ, ਬੂ ਕਿੱਡੀਆਂ ਸ਼ਕੀਨਣਾ ਨਾ, ਕਿੱਡਾ ਢੇਰ ਲਾਇਆ ਵਾ। ਲੈ ਪੈਰ ਤੇ ਪਾਣੀ ਨੀ ਪੈਣ ਦਿੰਦੀਆਂ, ਪੈਰ ਤੇ ਰੇਤਾ ਨੀ ਪੈਣ ਦਿੰਦੀਆਂ। ਲੈ ਦੱਸ, ਸਾਡੇ ਲੈ ਦੇ ਪੈਰ ਲੱਗਿਆ ਸਾਡੇ ਨੂੰ। ਨੀ ਭੈਣੇ ਕੀ ਕਰਗੇ, ਢਿੱਡ ਕਾਰੇ ਕਰਾਉਂਦਾ ਉਹ।
ਨਹੀਂ ਭੈਣੇ, ਉਹ ਤਾਂ ਬਾਹਲੀਆਂ ਖਰਾਬ ਹੈ, ਮੈਂ ਤਾਂ ਵੀ ਹਿਸਾਬ ਚ ਮੈਂ ਕੀ ਕਰਾਂ, ਕਹਿੰਦੀਆਂ ਮੇਰੀ ਪੁੱਗਦੀ ਨਹੀਂ, ਹੁਣ ਕੀ ਕਰਾਂ, ਬੁੜੀ ਹੋ ਰਹੀ ਹੈ।
ਹੋਰ
ਤੂੰ ਤਾਂ ਕਹਿੰਦੀ ਤਾਈ, ਉਹ ਕਹਿੰਦੀ ਮਾਂ ਅੱਗੇ ਐ ਨਹੀਂ ਕਰਨਾ ਤਾਂ ਐ ਕਰ, ਕੀ ਕਰਾਂ, ਮਾਂ ਤਾਂ ਵਿਚਾਲੇ ਫਸੀ ਖੜੀ ਹੈ।
ਹੋਰ ਨੀ ਤਾਈ, ਤੂੰ ਤਾਂ ਭੈਣੇ ਤੇਰੀਆਂ ਨੂੰਹਾਂ ਦੇ ਤਾਂ ਕਰਮ ਚੰਗੇ ਐ। ਵੇਖ ਲੈ ਕੁੜੇ, ਮੈਂ ਤਾਂ ਨੌਕਰ ਨੀ ਲੱਗੀ ਪਈ ਆਂ ਤੇ ਭਾਵੇਂ ਮੌਜ ਨਾ ਪਈਆਂ ਭੈਣੇ, ਉਹ ਤਾਂ ਐਸੀ ਛੱਡੀ।
ਹਾਂ, ਉਹ ਇੱਕ ਉਧਰ ਤਾਂ ਹੈ ਸੀ ਛੱਡ ਲਈ, ਇੱਕ ਥੱਲੇ, ਮੈਂ ਕੀ ਕਰਾਂ, ਮੈਂ ਤਾਂ ਬੈਠੀ ਹਾਂ ਵਿਹੜੇ 'ਚ ਹੁਣ।
ਹੋਰ ਲੈ ਭੈਣੇ ਵੇਖ ਲਾ, ਤੇ ਕੁੜੇ ਵਿਹੜੇ 'ਚ ਗੋਹਾ ਕੂੜਾ ਚੜਾ ਕੇ ਰੱਖਤਾ।
ਹੋਰ ਆ ਜਵਾਕ ਰਹਿੰਦੇ ਕਹਿੰਦੇ ਮੇਰੇ ਕੋਲ ਸੁੱਟੇ ਜਾਂਦੇ, ਚੱਕ ਲਾ ਮਾਂ, ਲੈ ਜਵਾਕ ਚੱਕੀ ਫਿਰ ਹੁਣ ਮੈਂ ਨਾਲ 50।
ਹਾਂ ਲੈ ਭੈਣੇ ਦੱਸ, ਜਮਾ ਸਰਿਆ ਪਿਆ ਵਾ। ਚੱਲ ਕੋਈ ਨੀ, ਮੈਂ ਤਾਂ ਨਹੀਂ ਮੈਨੂੰ ਤਾਂ ਕੀ ਐ, ਮੈਂ ਤਾਂ ਪੈਸੇ ਹੀ ਲੈ ਕੇ ਜਾਣੇ ਹੈਗੇ।
ਪੈਸੇ ਤਾਂ ਲੈ ਜੀ ਭੈਣੇ, ਫਿਰ ਮਹੀਨਾ ਹੋ ਗਿਆ ਉਹਦੇ ਲਈ ਭੈਣੇ, ਵੱਧ ਹੀ ਲੈ ਜਾਂਦੀ ਤੂੰ ਤਾਂ ਹਟਦੀ ਨਹੀਂ ਲੜ ਲੁੜ ਕੇ ਤਾਈ ਤੂਈ ਕਹਿ ਕੇ।
ਆਹੋ ਹਜੇ ਹਾਂ। ਹੋਰ ਨੀ ਭੈਣੇ, ਚੱਲ ਕੋਈ ਨੀ, ਵਧਗਾ ਚੱਲ, ਵਿਚਾਰੀਆਂ ਭੈਣੇ ਸੁੱਖ ਲੈਂਦੀਆਂ ਨੇ। ਚੱਲ ਕੋਈ ਨੀ, ਜੇ ਉਹ ਸੁੱਖ ਲੈਂਦੀਆਂ, ਸਾਡੇ ਵਰਗੇ ਗਰੀਬਾਂ ਦਾ ਢਿੱਡ ਤੁਰਦਾ ਹੈ।
ਚੱਲ ਲੈ ਲੈ। ਹੋਰ ਚਲੋ ਮਾਂ ਜਾ ਵੀਰ, ਸਮਾਰ ਕੇ ਮਾਂ ਜਾਈ, ਸਾਬਣ ਨਾ ਛੱਡ ਦੀ।
ਹੋਰ ਮੈਂ ਮਾਂਜਦਾ ਚੱਲ ਭਾਂਡੇ। ਆਹੋ, ਨਾਲੇ ਤਾਂ ਪੈਸੇ ਦੇਣ ਦਾ ਮਾਂਜ ਨਿਬੜਿਆ ਹੀ
ਹਾਂ, ਫਿਰ
ਆ ਜਾ ਆ ਜਾ ਪੁੱਤ, ਆ ਜਾ।
ਜਵਾਕ ਜਾਵੇ ਉਹ ਲੈ ਕੇ ਜਾਂਦੀ, ਜਵਾਕਾਂ ਦੇ ਲੈ ਜਾਂਦੇ ਤਾਂ ਮਿੱਟੀ ਦੇ ਮਿੱਟੀ ਲੈ ਜਾਂਦੇ।
ਹੋਰ
ਚੱਲ ਲੈ ਜਾ ਕਾਲੇ ਕੱਚੇ ਆਏ ਨਾ।
ਨੀ ਮੈਂ ਮਰ ਜਾ, ਨੀ ਮੌਜ ਨਾ ਪਈਆਂ ਨੇ ਏਸੀ ਛੱਡੀ ਆਏ ਨੀ ਦੇਖਦੀਆਂ ਵੀ ਘਰੇ ਤਾਂ ਕੰਮ ਚੜੇ ਪਏ ਗੇ, ਹੱਥ ਹੋਈ ਖੜੀ ਜਮਾ ਭੈਣੇ। ਨੀ ਭੈਣੇ ਹੈ ਤਾਂ ਜਾਨ, ਕੀ ਕਰਗੇ, ਗਰੀਬੀ ਢਿੱਡ ਕਾਰੇ ਕਰਾਉਂਦਾ ਹੈਗਾ। ਕੀ ਜੱਟ ਦੀ ਧੀ ਨੂੰ ਭੈਣੇ ਲੋਕਾਂ ਦਾ ਕੰਮ ਕਰਨਾ ਕਹੇ ਪੁੱਛਣਾ ਬਸ। ਚੱਲ ਕੋਈ ਨੀ, ਉਹ ਜਾਣੇ। ਨਹੀਂ ਚੱਲ ਕੋਈ ਨੀ, ਮੈਨੂੰ ਆਇਆ ਨਾ ਤਾਂ ਪੈਸੇ ਤਾਂ ਦੇਣਗੇ ਦੇਣਗੇ, ਨਾਲੇ ਪੁਰਾਣੇ ਤਰਾਣੇ ਕੋਈ ਲੀੜੇ ਫੜਾ ਦੇਣਗੀਆਂ ਚੱਕ ਕੇ। ਚੱਲ ਕੁਛ ਨਹੀਂ ਹੁੰਦਾ ਵਾ। ਨਹੀਂ ਨਾਲੇ ਆਟਾ ਉਟਾ ਲੈ ਕੇ ਜਾਊਂਗੀ ਭੈਣੇ, ਗੁੜ ਗੜ ਲੈ ਕੇ ਜਾਊਂਗੀ, ਹੋਰ ਗਰੀਬ ਨੂੰ ਕਾਹਦਾ ਹੁੰਦਾ ਗਾ। ਨਹੀਂ ਤਾਈ ਮੇਰੀ ਗੱਲ ਸੁਣ ਲੈ ਭੈਣੇ, ਨਾ ਤਾਂ ਮੈਨੂੰ ਆਟਾ ਦੇ ਦੀ ਜਾਂਦੀ ਨੂੰ, ਤੇ ਨਾਲੇ ਭੈਣੇ ਮੈਨੂੰ ਗੁੜ ਕੋਈ ਖੰਡ ਖੁੰਡ ਦੇ ਦੀ ਭੈਣੇ।
ਪਾ ਦੇ। ਹਾਂ, ਗੁੜ ਹੈ ਨਹੀਂ ਭੈਣੇ, ਖੰਡ ਦੀ ਬਾਟੀ ਪਾ ਦੂੰ, ਬੋਮਾ ਲੱਗਦੀ ਚੂੜੀ।
ਨਹੀਂ ਮੋਹੋ ਨਹੀਂ ਬੰਗਾ ਨਾ ਮੈਂ ਕਹਿ ਦੇਣੀ ਆ। ਨਹੀਂ ਭੈਣੇ ਆਏ ਨਾ ਗਰੀਬ ਪਿੱਛੇ ਤੁਸੀਂ ਕਰਿਆ ਕਰੋ।
ਨਾ ਕੀ ਕਰਾਂ ਭੈਣੇ, ਬਾਹਲਾ ਖਰਾਬ ਆ, ਫੌਜ ਦਾ ਸਾਡੀ ਚੂੜੀ ਨੀ ਬਣਾਉਂਦੀ।
ਹੋਰ ਅੱਛਾ ਕੁੜੇ ਇੰਨੀ ਮਾੜੀ ਆ।
ਮਾੜੀ ਬਾਈ ਕੋਠੇ ਚੜੇ ਨੇ, ਵੇਖੀ ਉਹ ਕੀ ਦਿੰਦੀ ਆ ਕੀ ਲੈਂਦੀ ਆ, ਬੋਝ ਕੇ ਪਾ ਕੇ ਦਿਖਾ ਲੈ
ਨਹੀਂ ਉਹ ਤਾਂ ਫਿਰ ਉਹ ਤਾਂ ਨਿੰਦਦੀ ਹੋਗੀ, ਉਹ ਤਾਂ ਕਹਿੰਦੀ ਮੇਰੀ ਸੱਸ ਤੋਂ ਚੋਰ ਦੇ ਦੂੰ ਤੈਨੂੰ, ਹਰੇਕ ਚੀਜ਼ ਮੇਰੀ ਸੱਸ ਤੋਂ ਚੋਰ ਦੇ ਦੂੰਗੀ।
ਹੋਰ ਗੰਦੀ ਨੀ ਭੈਣੇ, ਤਾਂ ਬਾਹਲੀ ਖਰਾਬ ਹੈ।
ਨਹੀਂ ਆਹ ਸੂਟ ਦਿੱਤੇ ਦਾ ਫਿਰ ਤੈਨੂੰ ਪਤਾ ਨਹੀਂ ਸੀਗਾ?
ਮੈਂ ਛੂਟ ਦਾ ਸਾਹਮਣੇ ਦਿੱਤਾ ਸੀ, ਹੋਰ ਲੈ ਜਾ ਛੂਟ ਆਈ ਦੇ ਦੇ ਦੇ, ਕੁਛ ਨਹੀਂ ਕਹਿੰਦੀ, ਦੇ ਦੂ ਛੂਟ, ਮੈਂ ਚਾਰ ਲੈ ਜਾ।
ਹਾਂ
ਉਹ ਦੋ ਤੋਂ ਪਾਉਂਦੇ ਦੀ ਸਿੱਟ ਦਿੰਦੀ ਹੈ ਨਾ, ਇਹ ਜੋੜੇ ਜਾੜੇ ਲੈ ਜੂ ਤੇਰੇ ਤਾਂ।
ਨਹੀਂ ਚੰਗਾ ਤਾਈ, ਨਹੀਂ ਚੰਗਾ ਤਾਈ। ਹੋਰ ਫਿਰ ਤਾਂ ਕਰ ਦਿਓ ਇਕੱਠੇ, ਫਿਰ ਤਾਂ ਮੈਂ ਲੈ ਜੂੰਗੀ ਬੋਰਾ ਭਰ ਕੇ, ਹੋਰ ਕੀ ਕਰਾਂ ਫਿਰ ਹੁਣ।
ਹੋਰ ਲੈ ਜੀ ਜਾਂਦੀ ਤਾਂ ਭੈਣੇ ਖੰਡ ਹੈ, ਗੁੜ ਹੈ ਨਹੀਂ, ਖੰਡ ਦੀ ਬਾਟੀ ਪਾ ਕੇ ਲਿਆਉਣੀ, ਮੈਂ ਦੇ ਦਿੰਦੀ ਆ, ਵਗ ਜਾ।
ਨਹੀਂ ਚੱਲ ਮੈਂ ਤਾਂ ਹੀ ਤੁਹਾਡੇ ਕੰਮ ਤੇ ਨਾ ਖੁਸ਼ ਹੋ ਕੇ ਆ ਗਈ, ਤੇ ਮੈਂ ਕਿਹਾ ਤਾਂ ਵਿਚਾਰੀਆਂ ਉਹ ਚੰਗੀਆਂ ਲੱਗੀਆਂ, ਮੈਨੂੰ ਚੀਜ਼ ਚੂਜ ਦੇ ਦਿੰਦੀਆਂ ਲੱਗੀਆਂ।
ਕੀ ਚੱਲ ਕੋਈ ਨੀ, ਠੀਕ ਆ, ਕੀ ਹੈ
ਨਹੀਂ ਤੈਨੂੰ ਪਤਾ ਫਿਰ ਜੱਟ ਦੀ ਧੀ ਨੂੰ ਦਿਹਾੜੀ ਕਰਨੀ ਕਿਹੜਾ ਸੌਖੀ ਹੈ, ਕੀ ਕਰਗੇ ਫਿਰ ਹੁਣ ਜਵਾਕ ਪਾਲਣੇ ਪੈਂਦੇ ਆ, ਢਿੱਡ ਕਾਰੇ ਕਰਾਉਂਦਾ ਗਾ।
ਨਹੀਂ ਬਾਹਲਾ ਔਖਾ
ਹੋਰ ਹਾਂ ਨਹੀਂ ਤਾਂ ਨਹੀਂ ਪੁੱਛ।
ਕੀ ਕਰੇ ਸਾਰਿਆਂ ਨੂੰ। ਗਰੀਬੀ ਕਾਹਨੂੰ ਆਵੇ ਕਿਸੇ ਦੇ ਵਿਚਾਰੇ ਤੇ।
ਹਾਂ ਨਹੀਂ ਤਾਈ ਤੇਰੇ ਵਾਲੀ ਗੱਲ ਹੀ ਨਹੀਂ, ਚੱਲ ਊਂ ਤਾਂ ਵਧੀਆ ਸੋਚ ਆ ਤੇਰੀ ਭੈਣੇ।
ਹੋਰ ਹੋਰ ਗਰੀਬੀ ਨਾਲ ਭੈਣ ਸਾਰੇ
ਹਾਂ ਕਹਿੰਦੀ ਗਰੀਬੀ ਨਾ ਆਵੇ। ਨਹੀਂ ਚੱਲ ਕੋਈ ਨਹੀਂ, ਕਿਸੇ ਦਿਨ ਮੇਰੇ ਜਵਾਕ ਨਾ ਕਮਾਉਣ ਲੱਗ ਜਾਣਗੇ, ਕੋਈ ਫੌਜੀ ਫੂਜੀ ਲੱਗ ਜੂਗਾ।
ਫਿਰ ਵਧੀਆ ਵਧੀਆ ਭੈਣੇ, ਆਪਦੇ ਘਰੇ ਦੇਵੇ ਮਹਾਰਾਜ ਨਾ ਦੇ ਕੇ ਨੂੰ।
ਹੋਰ ਹੋਰ ਪੁੱਛਣਾ ਨਹੀਂ ਤਾਈ, ਮੈਂ ਤਾਂ ਮਰਨ ਵਾਲੀ ਹੋਈ ਪਈ ਆਂਗੀ।
ਹੋਰ ਇੱਕ ਬੁੜੀ ਬਿਮਾਰ ਹੋ ਗਈ ਰਹਿੰਦੀ ਖੁੰਦੀ, ਉਹਨੂੰ ਲਿਜਾਣਾ ਪੈਂਦਾ, ਕੀ ਕਰੇ ਭੈਣੇ।
ਨਹੀਂ ਉਹਨੂੰ ਲਿਜਾਣਾ ਪੈਂਦਾ, ਪਹਿਲਾਂ ਲੈ ਕੇ ਗਈ ਹਾਰ ਕੇ ਮੰਡੀ, ਤੇ ਹੁਣ ਆ ਤਾਂ ਹੀ ਤਾਂ ਸਾਰਿਆਂ ਤੋਂ ਪਿੱਛੇ ਰਹਿ ਗਈ। ਹੁਣ ਮੈਨੂੰ ਲੱਗਦਾ ਉਹਨਾਂ ਉਹਨਾਂ ਥਾਂ ਹੁਣ ਮੇਰਾ ਬੜੇਵੇਂ ਵਾਲਾ ਛੱਡ ਗਏ ਹੋਣਗੇ।
ਚੱਲ ਹੁਣ ਵਗ ਜਾ, ਚਾਹ ਪੀ ਲੈ ਘੁੱਟ ਬੜੇ ਮਿਲਾ।
ਨਹੀਂ ਮੈਂ ਤਾਂ ਮਿੰਦੋ ਕੇ ਗਈ, ਉਹ ਤੇ ਉਹ ਲੜ ਪਈ। ਮੈਂ ਆਖਿਆ ਭੈਣੇ ਕੀ ਕਰਾਂ, ਮੇਰੀ ਸੱਸ ਬਿਮਾਰ ਐ, ਮੈਨੂੰ ਉੱਧਰ ਵੀ ਜਾਣਾ ਪੈਂਦਾ ਹੈਗਾ।
ਬਿਮਾਰ ਤਾਂ ਹੈਗੀ ਆ ਵਿਚਾਰੀ ਬਾਹਲੀ ਹੈ, ਉਹਦੀ ਵੀ ਦੇਖਭਾਲ ਤਾਂ ਕਰਨੀ ਹੈ।
ਹਾਂ ਨਹੀਂ ਚੱਲ ਚੰਗਾ ਭੈਣੇ।
ਨਹੀਂ ਪੁੰਨ ਹੈ ਬੁੜੀ ਦਾ ਤਾਂ, ਸੇਵਾ ਕਰਦਾ ਕਰ।
ਹੋਰ ਨਹੀਂ ਤਾਈ ਚੱਲ ਮੈਂ ਵੀ ਨਾ ਜਵਾਕ ਪਾਲ ਲਾਂ, ਮੇਰੇ ਜਵਾਕ ਜਦੋਂ ਫੌਜੀ ਲੱਗ ਗਏ ਭੈਣੇ ਤੇਰੀਆਂ ਨੂੰਹਾਂ ਵਾਂਗੂ ਮੈਂ ਵੀ ਏਸੀ ਛੱਡ ਕੇ ਪੈ ਜਾ ਕਰੂੰਗੀ ਫਿਰ।
ਵਧੀਆ ਮਹਾਰਾਜ ਸੁਣੇ ਤੇਰੀ।
ਨਹੀਂ ਹੁੰਦਾ ਕਹੇ ਜਾਏ ਇਹ ਏਸੀ ਆ, ਨਾਲੇ ਭੈਣੇ ਐਂ ਕਹਿ ਦਿੰਦੇ ਆ ਕਿ ਜੋੜ ਜੁੜ ਜਾਂਦੇ ਹੈਗੇ, ਇਹ ਕਾਏਂ ਵੀ ਡਰ ਲੱਗਦਾ ਨਪੁੱਤਿਆਂ ਦੇ ਭੈਣੇ ਜੋੜ ਜੁੜ ਗਏ ਤਾਂ।
ਊਂ ਹੀ ਮਾਰ ਦਿੰਦੇ ਭੈਣੇ ਦੁਨੀਆ ਗੱਪ ਅਸੀਂ ਤਾਂ। ਸਾਡੀ ਫੌਜਾਂ ਦਾ ਨਿਕਲਦੀ ਨੀ, 4 ਸਾਲ ਹੋ ਗਏ ਵਿਆਹੀ ਨੂੰ, ਉੱਥੇ ਹੀ ਪਈ ਰਹਿੰਦੀ ਹੈ, ਕੋਈ ਲਾਈਟ ਨਹੀਂ ਜੁੜਦੀ, ਕੁਛ ਨਹੀਂ ਜੁੜਦਾ।
ਨਹੀਂ ਸੱਚੀ ਉਹ ਠੰਡਾ ਠੰਡਾ ਹੁੰਦਾ ਗਾ।
ਹੋਰ ਪੁੱਛੀ ਨਾ, ਮੈਂ ਤਾਂ ਆਪ ਜਾ ਕੇ ਭੈਣੇ ਸੌਂ ਜਾ, ਮੁੜ ਕੇ ਜਾਗ ਹੀ ਨਹੀਂ ਆਉਂਦੀ।
ਨਹੀਂ ਹਾਏ ਹਾਏ ਨੀ ਭੈਣੇ, ਮੈਂ ਤਾਂ ਸੁਣਦੀ ਅੱਜ ਤੱਕ ਵੀ ਕਹੇ ਜਾਂਦਾ ਹੈ। ਨੀ ਮੈਂ ਤਾਂ ਦੇਖਣਾ ਬਹਿ ਕੇ, ਨੀ ਮੈਂ ਤਾਂ ਹੀ ਤੁਹਾਡੇ ਬੜੇਵੇਂ ਲਵਾ ਦਿਆਂ। ਮੈਂ ਤਾਂ ਭੈਣੇ ਤੁਹਾਡੇ ਏਸੀ 'ਚ ਬੈਠ ਕੇ ਜਾਊਂਗੀ।
ਭਾਈ ਜੀ ਅੱਜ ਬੜੇ ਵੇ ਲੱਗਣਗੇ, ਕੱਲ ਨੂੰ ਦੁਪਹਿਰੇ ਨਾਲ ਚਾਹ ਪੀ ਲਈ, ਇੱਥੇ ਹੀ ਬਹਿ ਜੀ ਮੌਜ ਨਾਲ।
ਨੀ ਫੇਰ ਜੇ ਇੱਥੇ ਮੌਜ ਨਾ ਬਹਿ ਗਈ, ਫੇਰ 2 ਰੁਪਈਏ ਵੀ ਨਹੀਂ ਕਮਾਏ ਜਾਣੇਗੇ।
ਇਹ ਦੇਖੀ ਜਾਓ, ਇੱਕ ਦਿਨ ਹੋਰ ਲੈ ਜੀ ਇੱਥੋਂ, ਕੁਛ ਨਹੀਂ ਹੁੰਦਾ ਰੱਬ ਭਲੀ।
ਨੀ ਚੰਗਾ, ਚੱਲ ਚੰਗਾ, ਨੀ ਜਿਉਂਦੀ ਰਹਿ। ਹਾਂ ਤਾਂ ਤੂੰ ਕਹਿ ਤਾ।
ਹੋਰ
ਲੈ ਭੈਣੇ, ਹੁਣ ਮੈਂ ਤੁਹਾਡੇ ਬੜੇਵੇਂ ਲਵਾਇਆ ਆਉਣੀ ਹੈਗੀ ਤੇ ਚੱਲ ਕੋਈ ਨਹੀਂ, ਤੁਸੀਂ ਆਟਾ ਊਟਾ ਪਾ ਕੇ ਰੱਖ ਦਿਓ।
ਤੇ ਬਸ ਭੱਜ ਜਾ, ਸਾਰਾ ਕੁਛ ਰੱਖ ਦੂੰ।
ਨਾਲੇ ਭੈਣੇ ਮੈਨੂੰ ਦੋ ਸੂਟ ਕਢਾ ਕੇ, ਮੇਰੇ ਤਾਂ ਦੋ ਸੂਟ ਐ, ਉਹੀ ਇੱਕ ਲਾ ਲੈਣੀ, ਇੱਕ ਪਾ ਲੈਣੀ ਡੀ ਚੈਨਲ ਦੇ।
ਕੋਈ ਨਹੀਂ, ਅੱਜ ਦਵਾ ਦੂੰਗੀ ਦੋ ਸੂਟ ਤੈਨੂੰ।
ਭੈਣੇ ਮੈਂ ਤਾਂ ਗਰਮੀ ਵਾਲੀ ਮਰੀ ਜਾਂਦੀ। ਹੋਰ ਭੈਣੇ, ਉਹ ਤਾਂ ਘਰ ਵਾਲਾ ਫੌਜੀ ਆ, ਹੋਰ ਦਵਾ ਦੂਗਾ।
ਹੋਰ ਫੌਜ ਇਹਦਾ ਵਧੀਆ ਹੈ, ਫੌਜਣ ਵਾਲੀ ਖਰਾਬ ਆ ਭੈਣੇ, ਫੌਜੀ ਦਾ ਕੁਛ ਨਹੀਂ ਕਹਿੰਦਾ। ਉਹਦਾ ਜੇ ਤੇਰੇ ਤੇਰੇ ਹੁੰਦੇ ਆ ਤੈਨੂੰ ਵੀ ਦੇ ਜੂ 500-400, ਸਾਡੀ ਫੌਜਣ ਨਹੀਂ ਦੇਣ ਦਿੰਦੀ।
ਨਹੀਂ ਚੱਲ, ਨਹੀਂ ਨਹੀਂ ਨਹੀਂ, ਆਏ ਤਾਂ ਉਹ ਵੀ ਨਹੀਂ ਮਾੜੀ ਗੀ। ਨਹੀਂ ਕੁਛ ਨਹੀਂ ਹੁੰਦਾ, ਮੈਨੂੰ ਤਾਂ ਭੈਣੇ ਕਹਿ ਦਿੰਦੀ ਹੁੰਦੀ ਆ ਉਹ। ਮੈਂ ਤਾਂ ਉਹ ਕਹਿੰਦੀ ਲੈ ਤੂੰ ਪੁਰਾਣੇ ਲੀੜੇ ਲਿਜਾਨੇ, ਕੋਈ ਨਹੀਂ ਮੈਂ ਤੈਨੂੰ ਨਵਾਂ ਵੀ ਲੈ ਕੇ ਦਊ। ਆਏ ਵੀ ਕਹਿੰਦੀ ਸੀ ਉਹ।
ਹਾਂ ਨਹੀਂ, ਹੱਕ ਬਣਦਾ ਮੁੰਡਾ ਹੋਇਆ ਫੌਜਣ ਦੇ ਮੰਗ ਲਾ, ਫੌਜੀ ਭਾਅ ਦੇ ਦੇ ਉਹਨੂੰ ਭੈਣੇ, ਘੇਰ ਲਾ।
ਹੋਰ ਨਹੀਂ, ਮੈਨੂੰ ਤਾਂ ਵਿਚਾਰੀ ਕਹਿੰਦੀ ਸੀ ਨਾ ਨਹੀਂ ਤਾਈ ਤੂੰ ਵੀ ਇੰਨਾ ਨਿੰਦਿਆ ਨਾ ਕਰ।
ਨਹੀਂ ਜੀ, ਨਹੀਂ ਬਾਹਲੀ ਖਰਾਬ ਹੈ ਲੋ ਤੇਰੇ ਬਾਅਦ ਤੇ ਮੇਰੇ ਨਾਲ ਤਾਂ ਜਮੀ ਨਹੀਂ ਬਣਦੀ ਉਹਦੀ।
ਹਾਂ ਨਾ ਭੈਣੇ, ਮੈਂ ਤਾਂ ਭੈਣੇ ਸੁਣਾਉਂਦੀ ਸੀ ਤੈਨੂੰ ਮੇਰੇ ਕੋਲ ਤਾਂ ਕਹਿੰਦੀ ਭੈਣੇ ਆ ਚੱਕ ਤੂੰ, ਆਏ ਕਹਿੰਦੀ ਸੀ, ਕਹਿੰਦੀ ਮੇਰੇ ਬੇਬੇ ਨਾਲ ਹੁਣ ਤੂੰ ਲੜਨਾ ਪਈ ਉਹਦਾ ਨਾ ਵੀ ਲੀੜੇ ਦੇ ਤੇ।
ਨਾ ਲੜ ਲੀੜਾਂ ਦਾ ਪੁੰਨ ਹੈ, ਫੇਰ ਕਿਉਂ ਕਰਨਾ, ਲੀੜਾਂ ਵਰਗਾ ਪੁੰਨ ਕਾਹਦਾ ਹੈ?
ਹਾਂ ਚੱਲ ਫਿਰ ਚੰਗਾ, ਹੁਣ ਮੈਂ ਜਾਨੀ ਹਾਂ ਤੁਹਾਡੇ ਬੜੇਵੇਂ ਲਾਉਣ ਤੇ ਮੈਂ ਬੜੇਵੇਂ ਲਾ ਆਵਾਂ ਭੈਣੇ।
ਚੱਲ ਆਇਆ ਕਵੇਲਾ ਹੋ ਜੂ, ਫਿਰ ਪਾਣੀ ਵਾਲੇ ਪਾਣੀ ਫੇਰੀ ਜਾਂਦੇ ਐ, ਚੱਲੀ ਜਾਂਦੇ।
ਤੇ ਫਿਰ ਤੂੰ ਅੱਜ, ਹਾਂ ਤੂੰ ਅੱਜ ਦਾ ਦਿਨ ਪੈਸੇ ਦੇ ਦੀ ਭੈਣੇ ਮੈਨੂੰ।
ਪੈਸੇ ਹੱਥ ਨੇ ਦੇ ਦੂੰ, ਰੋਜ਼ ਮੰਗ ਲੈਣੀ, ਕੰਮ ਕਰਦੀ ਨਹੀਂ, ਬੜੇ ਹੁਣ ਲਾਉਣੀ ਹੁੰਦੀ ਐ, ਪੈਸੇ ਮੰਗ ਲੈਣੀ ਐ।
ਹਾਂ ਚੰਗਾ। ਨਹੀਂ ਕੰਮ ਕਿਉਂ ਨਹੀਂ ਕਰਦੀ ਤਾਈ? ਹੁਣ ਤਾਂ ਤੁਹਾਡੇ 20 ਬੱਠਲ ਗੋਹੇ ਕੂੜੇ ਦੇ ਸਿੱਟੇ, ਭਾਂਡੇ ਮਾਂਜਦੇ।
ਗੋਹਾ ਦਾ ਬੜਾ ਸੱਟੇ ਨਹੀਂ, ਪਹਿਲਾਂ ਰੁਪਈਏ ਨੂੰ ਤਿਆਰ ਹੋ ਜਾਂਦੀ ਐ।
ਨਹੀਂ ਪੁੱਛਣਾ, ਮੇਰੇ ਤਾਂ ਕੁੱਬ ਨਿਕਲ ਗਿਆ ਗੋਹਾ ਕੂੜਾ ਸਿੱਟਦੀ ਦਾ।
ਚੱਲ ਲੈ ਜੀ ਹੱਥ ਨੇ ਜਾਂਦੀ ਸਾਰਾ
ਨਹੀਂ ਚੰਗਾ, ਮੈਂ ਲਾਇਆ ਮੈਂ ਬੜੇਵੇਂ
ਲਾਇਆ ਵਗ ਜਾ।
ਨਹੀਂ ਆ ਜਾ ਕੁੜੀਏ, ਗਰਨ ਦੇਣੇ ਲਾ ਦਗੇ ਸਾਰੇ ਲਾ ਕੇ ਵਾਕੇ। ਉਹ ਤੇਰੀ ਦਾਦੀ ਬਿਮਾਰ ਹੈ, ਮੈਂ ਤਾਂ ਰੋਜ਼ ਨਹੀਂ ਕੁਛ ਨਹੀਂ ਆਦਾ ਕੀੜੇ।
ਨੀ ਮੰਮੀ, ਇੱਥੇ ਕਿੰਨੇ ਕੀੜਿਆਂ ਦਾ ਕਿੰਨਾ ਪਾਉਣਾਗਾ।
ਆ ਜਾ, ਗਰਨ ਦੇਣੇ ਕੇਰਾ ਲਾ ਦਗੇ। ਹੋਰ ਸਾਰੇ ਤਾਂ ਲਾ ਕੇ ਮੁੜ ਗਏ ਬੜੇਵੇਂ ਤੇ ਆਪਾਂ ਰਹਿ ਗਈਆਂ ਮਾਮਾ ਧੀਆਂ। ਆ ਜਾ ਕੇਰਾ, ਬੂ ਮੈਂ ਮਰ ਜਾ।
ਚੱਲ ਛੇਤੀ ਲਾ ਦੇ।
ਆ ਕਰ, ਤੂੰ ਲੈ ਲੈ ਚੱਪਲਾਂ। ਕੋਈ ਨਹੀਂ, ਮੇਰੇ ਤਾਂ ਭੈਣੇ ਕੰਡੇ ਵੱਜੀ ਜਾਣਗੇ, ਵੱਜੀ ਜਾਣ। ਹਾਏ ਵੇ ਰੱਬਾ, ਨਹੀਂ ਜੁੜਦੀਆਂ ਬਣ ਗਈ।
ਬਣਾਈ ਜੀ ਨੀਚੇ।
ਆ ਕਹੇ ਜੀ ਗਰੀਬੀ ਐ, ਚੱਪਲਾਂ ਵੀ ਨਹੀਂ ਜੁੜਦੀਆਂ ਗੀਆਂ। ਲਾ ਲਾ ਕਰਨ ਕਰਨ, ਹੁਣ ਦੋ ਪੈਸੇ ਵੱਧ ਬਣ ਜਾਣਗੇ। ਲਾ ਲਾ। ਹਾਏ ਤਾਂ ਉਹ ਜਵਾਕ ਨੂੰ ਦੁੱਧ ਚੁੰਗਣ ਵਾਲੇ ਨੂੰ ਘਰੇ ਛੱਡ ਕੇ ਆਈ ਆ ਵਿਚਾਰੇ ਨੂੰ। ਚੱਲ ਕੋਈ। ਹਾਏ ਵੇ ਰੱਬਾ, ਕਹੇ ਜੀ ਗਰੀਬੀ ਐ, ਸਿਉਨੇ ਵਰਗੇ ਜਵਾਕ। ਨਹੀਂ ਚੱਲ ਕੋਈ ਨਹੀਂ, ਦਵਾ ਦਵ ਲਾ ਦਗੇ ਬੜੇਵੇਂ। ਓਹੋ, ਨਹੀਂ ਮੈਂ ਮਰ ਜਾ, ਹੈ ਤਾਂ ਨਖਰੇ ਕਰਦੀਆਂ ਨੇ, ਵੇਖ ਲਾ ਲੈ। ਜੋ ਕਹਿ ਦੇਣੀ ਆ ਉਹ ਸੱਸ ਨੂੰ ਉਹਦੀਆਂ ਚੁਗਲਾਂ ਕਰੀ ਜਾਂਦੀ ਆ, ਨੂੰਹ ਸੱਸ ਦੀਆਂ ਚੁਗਲਾਂ ਕਰੀ ਜਾਂਦੀ। ਨਹੀਂ ਉਹ ਆਏਂ ਤਾਂ ਠੀਕ ਆ, ਪਰ ਚੀਜ਼ ਚੂਜ ਤੇ ਜਵਾਬ ਤਾਂ ਨਹੀਂ ਦਿੰਦੀਆਂ ਗੀਆਂ। ਪਰ ਭੈਣੇ ਵੇਖ ਲਾ, ਐਂ ਕਹਿ ਦਿੰਦੀਆਂ ਭੱਜ ਕੇ ਤੂੰ ਤਾਂ ਪੈਸੇ ਮੰਗਦੀ ਆ, ਪੈਸੇ ਮੰਗਦੀ ਆ। ਉਹਦਾ ਪਤਾ ਲੱਗਦਾ ਨਾ ਕਿਵੇਂ ਬੜੇਵੇਂ ਲਾਉਂਦਿਆਂ ਦਾ ਢੂਆ ਮੱਚ ਜਾਂਦਾ ਗਾ। ਕੀ ਕਰੇ ਕੋਈ ਅਗਲਾ। ਓਹੋ, ਐ ਤਾਂ ਸੋਚਦੀਆਂ ਨਹੀਂ ਵੀ ਨਿੱਕਾ ਜਿਹਾ ਜਵਾਕ ਆ 4 ਮਹੀਨਿਆਂ ਦਾ ਜਿਹੜਾ ਘਰੇ ਛੱਡ ਕੇ ਆਈ ਆ। ਓਹੋ, ਨਹੀਂ ਚੱਲ ਕੋਈ ਨਹੀਂ, ਜੇ ਲਾ ਦਿਆਂ ਬੜੇਵੇਂ ਜੇ। ਨਹੀਂ ਉਹ ਤਾਂ ਆਂਹਦੀ ਸੀਗੀ ਵਿਚਾਰੀ ਫੌਜਣ ਤਾਂ, ਕਹਿੰਦੀ ਤੈਨੂੰ ਜੋੜੇ ਵੀ ਦੇ ਦੂੰਗੀ। ਵਧੀਆ ਗੱਲ ਆ ਜੇ ਦੇ ਦੂਗੀ ਤਾਂ। ਨਹੀਂ ਉਹ ਤਾਂ ਬਲਾ ਪੁੰਨ ਕਰਦੀ ਆ ਵਿਚਾਰੀ। ਓਏ ਪੁਰਾਣੇ ਰਿਵਾਜ ਦੀਆਂ ਬੁੜੀਆਂ ਜੀਆਂ ਤਾਂ ਹੀ ਹੁੰਦੀਆਂ ਨੇ, ਵਿਚਾਰੀ ਚੋਰੀਆਂ ਦਿੰਦੀ ਆ ਵੀ ਸੱਸ ਤੋਂ। ਕੀ ਪਤਾ ਲੱਗਦਾ ਭੈਣੇ ਉਹਦੀ ਸੱਸ ਲੜ ਪਏ ਉਹਦੇ ਨਾਲ। ਨਹੀਂ ਉਹ ਲੜਨ ਵਾਲੀ ਲੱਗਦੀ ਤਾਂ ਹੈ ਨਹੀਂ ਬੁੜੀ, ਬੁੜੀ ਤਾਂ ਬਲਾ ਚੰਗੀ ਆ ਭੈਣੇ। ਹਾਂਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਤੁਸੀਂ ਸਾਡੀ ਆਹ ਵੀਡੀਓ ਦੇਖਿਓ ਤੇ ਵੀਡੀਓ ਦੇਖਣ ਨਾਲ ਸਾਨੂੰ ਬਹੁਤ ਵੱਡੀ ਮਿਲਣੀ ਆ ਮਦਦ। ਤੇ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰ ਲਓ, ਸਾਡੀਆਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਦੱਬ ਕੇ। ਤੇ ਸਾਡਾ ਚੈਨਲ ਪਰਮਾਤਮਾ ਦੀ ਕਿਰਪਾ ਨਾਲ ਕੱਲ੍ਹ ਨੂੰ 4K ਹੋ ਜਾਣਾ ਗਾ ਤੇ ਅਸੀਂ ਕੱਟ ਦੇਣਾ ਜੀ ਕੇਕ। ਤੇ ਤੁਹਾਡੀਆਂ ਦੁਆਵਾਂ ਨਾਲ, ਤੁਹਾਡੇ ਪਿਆਰ ਸਤਿਕਾਰ ਤੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਤੇ ਜਿਵੇਂ ਤੁਸੀਂ ਸਾਨੂੰ ਪਹਿਲਾਂ ਪਿਆਰ ਦਿੰਦੇ ਆਏ ਹੋ, ਉਵੇਂ ਜੁਕਰੀ ਤੁਸੀਂ ਸਾਨੂੰ ਹੁਣ ਪਿਆਰ ਦਿੰਦੇ ਆਏ ਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਬਾਹਲਾ ਬਾਹਲਾ ਧੰਨਵਾਦ।